ਮੰਮੀ, ਮੈਂ ਤੈਨੂੰ ਐਂ ਕਹਿੰਦੀ ਸੀ, ਰੱਖੜੀਆਂ ਆਉਣ ਵਾਲੀਆਂ ਨੇ, ਮੈਂ ਜਾ ਨਾ ਆਪਦੇ ਭਰਾ ਦੇ ਬੰਨੇ ਆਉਣੀ ਆ।
ਉੱਥੇ ਕੀ ਲੈਣ ਜਾਣਾ? ਮਾਂ ਨਹੀਂ, ਪਿਓ ਨਹੀਂ, ਭਰਾ ਭਰਜਾਈਆਂ ਕੌਣ ਬਣਦੇ ਆਪਦੇ? ਤੇ ਨਾਲੇ ਆ ਜਿਹੜਾ ਕੰਮ ਤੇਰਾ ਕਰਨ ਵਾਲਾ, ਇਹ ਤਾਂ ਮੈਂ ਕਰਦੀ ਆ, ਤੇ ਕੰਮ ਕੌਣ ਕਰੂਗਾ?
ਮੈਂ ਤਾਂ ਕਹਿੰਦੀ ਸੀ ਮੰਮੀ ਵੀ ਮੈਂ ਫਿਰ ਭੈਣਾਂ ਵਰਗੀਆਂ ਆ ਜਾਣਗੀਆਂ, ਨਾਲੇ ਮੈਂ ਕਿਹੜਾ ਰਾਤ ਲਾਉਣੀ ਆ, ਮੈਂ ਤਾਂ ਆਥਣ ਨੂੰ ਹੀ ਮੁੜ ਆਉਂਗੀ, ਮੈਂ ਸਾਰਾ ਕੰਮ ਕਰ ਜਾਨੀ ਆ।
ਕਰੇਂਗੀ ਰੀਸ ਭੈਣ ਵਰਗੀਆਂ ਦੀ ਤੂੰ? ਉੱਥੇ ਤਾਂ ਤੇਰੀ ਕੋਈ ਬਾਤ ਨਹੀਂ ਪੁੱਛਦਾ, ਰਾਤ ਤੈਨੂੰ ਕੋਈ ਰੱਖਦਾ ਨਹੀਂ।
ਚਲ ਕੋਈ ਨਾ, ਨਹੀਂ ਜਾਂਦੀ ਮੈਂ।
ਚੱਲ ਮਰਜ਼ੀ ਆ ਤੇਰੀ, ਜਾਣਾ ਜਾਇਆ, ਪਰ ਕੰਮ ਸਾਰਾ ਨਿਬੇੜ ਕੇ ਜਾਈ। ਆ ਕੇ ਚਾਰ ਵਾਲੀ ਬੱਸ ਤੇ ਆ ਜੀ, ਆਥਣੇ ਸਾਰਾ ਕੰਮ ਕਰਨਾ ਹੈ। ਕਿਤੇ ਇਹ ਨਾ ਹੋਵੇ ਕਹਿ ਦੇ ਮੇਰੀ ਬੱਸ ਲੰਘ ਗਈ, ਮੈਂ ਰਹਿ ਪੈਣੀ ਆ।
ਠੀਕ ਹੈ ਜੀ, ਮੈਂ ਕੰਮ ਨਿਬੇੜ ਕੇ ਜਾ ਵੜੂੰ। ਦੱਸ, ਮੰਮੀ ਕਹਿੰਦੀ ਉੱਥੇ ਕੋਈ ਸਿਆਣਦਾ ਨਹੀਂ। ਮੈਨੂੰ ਪਤਾ ਹੈ, ਮੇਰੇ ਭਾਈ ਭਰਜਾਈ ਕਿੰਨੇ ਚੰਗੇ ਨੇ। ਜਦੋਂ ਦੇ ਮੇਰੇ ਮਾਂ-ਬਾਪ ਤੁਰੇ ਨੇ, ਉਸ ਤੋਂ ਬਾਅਦ ਤਾਂ ਉਹਨਾਂ ਨੇ ਮੈਨੂੰ ਯਾਦ ਹੀ ਨਹੀਂ ਆਉਣ ਦਿੱਤਾ ਕਿ ਮੇਰੇ ਮਾਂ-ਬਾਪ ਹੈ ਨਹੀਂ। ਸਾਰੇ ਇੱਕੋ ਜਿਹੇ ਥੋੜੀ ਹੁੰਦੇ ਨੇ। ਮੰਮੀ ਨੂੰ ਤਾਂ ਐ ਵੀ ਭਰਜਾਈ ਸਿਆਣਦੀ ਨਹੀਂ, ਪਰ ਮੈਨੂੰ ਪਤਾ ਹੈ, ਮੇਰੀ ਭਰਜਾਈ ਬਥੇਰੀ ਚੰਗੀ ਆ। ਚੱਲ ਮਨਾ ਕੰਮ ਕਰਾਂ ਤੇ ਜਾਵਾਂ, ਮੁੜ ਕੇ ਵੀ ਆਉਣਾ।
ਕਿਉਂ ਬੋਲੀ ਜਾਂਦੀ ਹੁੰਦੀ ਐ ਐਵੇਂ? ਲਾਇਆ ਹੁਣ ਇੱਕ ਅੱਧਾ ਦਿਨ, ਜੇ ਜਾਂਦੀ ਐ ਤਾਂ ਫਿਰ ਕੀ ਹੋ ਗਿਆ? ਸਾਰਾ ਕੰਮ ਹੁਣ ਕਰਦੀ ਤਾਂ ਰਹਿੰਦੀ ਐ।
ਬੈਠਾ ਰਹਿ ਆਰਾਮ ਨਾਲ, ਤੂੰ ਵੀ ਕਹਿਣ ਲੱਗ ਜਾਂਦਾ।
ਹੂੰ।
ਕੰਮ ਤਾਂ ਹੁਣ ਵੀ ਅੱਧਾ ਮੈਂ ਨਾਲ ਹੀ ਕਰਾਉਣੀ ਐ। ਹਜੇ ਤਾਂ ਇੰਨਾ ਸ਼ੁਕਰ ਕਰ ਮੁੰਡਾ ਹੈ ਨਹੀਂ, ਨਹੀਂ ਤਾਂ ਉਹਨੇ ਐਂ ਕਹਿਣਾ ਸੀਗਾ ਗੱਡੀ ਲੈ ਕੇ ਚੱਲ। ਰਾਤ ਲਾਉਣ ਨੂੰ ਕੀ ਐ?
ਹੂੰ।
ਗੱਲਾਂ ਤਾਂ ਘੰਟੇ 'ਚ ਵੀ ਉਹੀ ਹੋ ਜਾਂਦੀਆਂ, ਭਾਵੇਂ ਸਾਰੀ ਰਾਤ ਕਰੀ ਜਾਓ ਤਾਂ ਵੀ ਉਹੀ ਗੱਲਾਂ ਕਰਨੀਆਂ। ਕੋਈ ਨਹੀਂ, ਆਥਣ ਨੂੰ ਮੁੜ ਆਊਗੀ, ਕਿਤੇ ਫੇਰ ਲਾ ਆਊਗੀ ਰਾਤ। ਉਹੀ ਬੋਲੀ ਜਾਂਦਾ ਤੂੰ ਤਾਂ।
ਕੀ ਹੁੰਦਾ ਸੀ?
ਮੰਮੀ, ਮੈਂ ਜਾਂਦੀ ਸੀ ਤੇ ਨਾਲੇ ਥੋੜੇ ਜਿਹੇ ਪੈਸੇ ਦੇ ਦਿੰਦੇ ਮੈਨੂੰ।
ਇਹ ਤਾਂ ਮੈਨੂੰ ਪਤਾ ਹੀ ਸੀ ਤੂੰ ਮੰਗਦੀ ਹੀ ਹੁੰਨੀ ਐ, ਨਾਲੇ ਮੈਥੋਂ ਹੀ ਮੰਗੇਂਗੀ। ਲੈ ਫੜ, ਆ ਦੋ ਸੌ ਰੁਪਈਆ ਲੈ ਜਾ।
ਲੈ, ਕੀ ਮੈਂ ਮਠਿਆਈ ਲੈ ਕੇ ਜਾਊਂ ਤੇ ਕੀ ਮੈਂ ਰੱਖੜੀਆਂ ਲੈ ਕੇ ਜਾਊਂ? ਭਲਾ ਰਾਹ 'ਚ ਲੋੜ ਪੈ ਜੇ, ਦੱਸ ਕੀ ਕਰੂੰ ਮੈਂ?
ਹੁਣ ਇਹਨੂੰ ਫਰੋਲੀ ਕੀ ਜਾਨੀ ਐ? ਹੁਣ ਤੂੰ ਵਗ ਜਾ, ਤੇਰੀ ਬੱਸ ਲੰਘ ਜੂਗੀ।
ਠੀਕ ਹੈ ਜੀ।
ਇਹਨੂੰ ਤਾਂ ਬਾਹਲੇ ਦੇ ਦਿਓ ਜਾਂ ਥੋੜੇ ਦੇ ਦਿਓ, ਮੋੜ ਕੇ ਤਾਂ ਆ ਕੇ ਫੜਾਉਂਦੀ ਨਹੀਂ ਹੈਗੀ। ਜਿੰਨੇ ਦੇ ਦਿਓ ਓਨੇ ਹੀ ਹਜਮ ਕਰ ਲੈਂਦੀ ਐ। ਇਹਦੇ ਵੱਸ ਚੱਲੇ ਤਾਂ ਸਾਰਾ ਘਰ ਪੇਕਿਆਂ ਨੂੰ ਲਟਾ ਦੇਵੇ।
ਓਹੋ, ਲੈ ਮੰਮੀ ਨੂੰ ਐ ਵੀ ਨਹੀਂ ਵੀ ਡੈਡੀ ਨੂੰ ਕਹਿ ਦੇਵੇ ਵੀ ਅੱਡੇ ਤੱਕ ਛੱਡਿਆ ਆਵੇ। ਉਹ ਸੀ ਅੱਡਾ ਵੀ ਕਿਹੜਾ ਨੇੜੇ ਆ। ਚੱਲ ਕੋਈ ਨਾ।
ਲੈ ਗਿਆਰਾਂ ਤਾਂ ਇੱਥੇ ਵੱਜ ਗਏ, ਬੱਸ ਪਤਾ ਨਹੀਂ ਕਦੋਂ ਆਊਗੀ। ਲੈ ਦੱਸ ਕਿਹੜੇ ਵੇਲੇ ਮੈਂ ਜਾਊਂਗੀ, ਕਿਹੜੇ ਵੇਲੇ ਮੈਂ ਆਊਂਗੀ? ਮੇਰੇ ਤਾਂ ਸਾਰਾ ਦਿਨ ਐਂ ਲੰਘ ਜੂ ਅੱਜ।
ਬੋਲਦੇ ਨਹੀਂ?
ਓਏ ਹਾਂ, ਮਗਰੋਂ ਨਹੀਂ ਬਾਜ ਮਾਰੀ ਦੀ ਹੁੰਦੀ, ਕਈ ਵਾਰੀ ਕੰਮ ਅੜ ਜਾਂਦਾ ਹੁੰਦਾ ਇਹ ਜਿਹਾ।
ਓਹੋ, ਕਿਧਰੇ ਨਹੀਂ ਕੁਛ ਹੁੰਦਾ, ਐਵੇਂ ਨਾ ਵਹਿਮ ਕਰਿਆ ਕਰੋ।
ਹਾਂ।
ਮੈਂ ਤੁਹਾਨੂੰ ਐ ਕਹਿੰਦੀ ਸੀ, ਕੁੜੀ ਦਾ ਫੋਨ ਆਇਆ ਸੀ ਤੇ ਉਹ ਆਉਂਦੀ ਹੈ ਰੱਖੜੀ ਬੰਨਣ, ਤੇ ਉਹ ਕਹਿੰਦੀ ਮੈਂ ਸ਼ਾਮ ਤੱਕ ਹੀ ਮੁੜ ਮੁੜ ਕੇ ਜਾਊਂਗੀ ਭਾਬੀ।
ਉਹ ਕੋਈ ਨਾ, ਫਿਰ ਰਾਤ ਰੱਖ ਲਾਂਗੇ ਉਹਨੂੰ, ਫਿਰ ਕੀ ਹੁੰਦਾਗਾ?
ਚੱਲ ਕੋਈ ਨਾ, ਘਰੇ ਹੁਣ ਉਹੀ ਗੱਲ ਵਿਆਹੀ ਵਰੀ ਆ, ਸੌ ਅਗਲੇ ਦੇ ਘਰੇ ਕਬੀਲਦਾਰੀ ਆ।
ਹਾਂ।
ਜੇ ਹੱਥ ਨੂੰ ਕਹਿੰਦੇ ਤਾਂ ਕੋਈ ਨਾ, ਹੱਥ ਨੂੰ ਮੁੜ ਜਾਂਗੇ, ਬਾਕੀ ਆਈ ਨਾਲ ਗੱਲ ਕਰ ਲਾਂਗੇ।
ਹਾਂ।
ਮੈਂ ਤੁਹਾਨੂੰ ਐ ਕਹਿੰਦੀ ਸੀ, ਤੁਸੀਂ ਨਾ ਜਦੋਂ ਵੀ ਆਉਂਦੀ ਆ ਨੇਰਾ ਕਰ ਦਿੰਦੇ ਹੋ, ਜਿਹੜਾ ਇਹ ਰੱਖੜੀ ਬੰਨਣ ਦਾ ਟਾਈਮ ਹੁੰਦਾ ਕੋਈ।
ਹਾਂ। ਚੱਲ ਕੋਈ ਨਾ, ਉਹ ਤਾਂ ਮੈਂ ਆਟੋਮੈਟਿਕ ਲਾ ਆਉਂਗਾ, ਕਿਹੜਾ ਨੱਕੇ ਹੀ ਖੋਲਣੇ ਆ।
ਬਸ ਟਾਈਮ ਜੇ ਨਾ ਆਇਆ ਆ, ਚੜ ਗਈ ਹੋਣੀ ਆ ਬਸ ਬੁਸ। ਆ ਬਸ ਆਉਂਦੀ ਹੋਣੀ ਆ, ਆ ਜੂਗੀ।
ਹਜੇ ਤਾਂ ਪੁੱਛੋ ਹੀ ਆਈ ਹੋਊ। ਬਸ ਫਿਰ ਕੋਈ ਨਾ।
ਇਹ ਨਾ ਹੋਵੇ ਉੱਥੇ ਜਾ ਕੇ ਹੀ ਬੈਠੇ ਰਹੋ।
ਉਹ ਨਹੀਂ, ਮੇਰੀ ਗੱਲ ਧਿਆਨ ਨਾਲ ਸੁਣ ਲੈ, ਕੋਈ ਠੰਡਾ ਠੁੰਡਾ ਫੜ ਲਈ, ਜਵਾਕ ਦੀ ਧੀ ਧਿਆਣੀ ਐ, ਤੇ ਨਾਲੇ ਜਿਹੜਾ ਸ਼ਗਨ ਸੁਗਨ ਹੋਇਆ।
ਹੁਣ ਮੈਂ ਕਿੱਥੇ ਜਾਊਂਗੀ? ਤੁਸੀਂ ਆਉ- ਆਉਂਦੇ ਹੋਏ ਲਈ ਆਇਓ।
ਚੱਲ ਨਹੀਂ, ਚਾਹ ਬਣਾ ਦਾਂਗੇ ਫਿਰ।
ਚਲ ਦੇਖ ਲਾਂਗੇ, ਤੇਰਾ ਤੁਸੀਂ ਆ ਜਿਓ।
ਹੈਂ? ਚੱਲ ਮੈਂ ਆ ਜਾਊਂ, ਕੋਈ ਨਾ।
ਪਤਾ ਨਹੀਂ ਹੁਣ ਟਾਈਮ ਨਾਲ ਆਊਗਾ ਕਿ ਨਹੀਂ, ਕੁੜੀ ਦੇ ਦਿਮਾਗ 'ਚ ਹੋਰ ਵੀ ਨਾ ਜਾਵੇ, ਪਤਾ ਨਹੀਂ ਜਾਣ ਕੇ ਟਲ ਜਾਂਦੇ ਆ। ਉਹੀ ਗੱਲ ਆ ਨਾ, ਉਹਦੇ ਦਿਮਾਗ 'ਚ ਜਾਵੇ ਵੀ ਮੇਰਾ ਮਾਂ ਪਿਓ ਹੈ ਨਹੀਂਗਾ, ਸ਼ਾਇਦ ਪਤਾ ਨਹੀਂ ਭਰਾ ਭਰਜਾਈ ਸਿਆਣਦੇ ਨਹੀਂ ਮੈਨੂੰ। ਇਹਨੂੰ ਹੁਣ ਕੌਣ ਸਮਝਾਵੇ?
ਨਾ ਕੀ ਕਰ ਗਈ।
ਕੁੜੀ ਨੇ ਵੀ ਆਉਣਾ ਹੈ। ਮੇਰੇ ਸਾਲ ਦਾ ਪੱਲੇ ਵੀ ਕੁਛ ਨਹੀਂ ਹੈਗਾ। ਹੈਂ, ਲੈ ਇਹਦਾ ਭਰਾ ਆਇਆ ਸੀ, ਨਾਲ ਤਾਂ ਸੂਟ ਦੇ ਗਿਆ ਹੈਂ, ਨਾਲੇ ਮਠਿਆਈ ਦਾ ਡੱਬਾ ਦੇ ਗਿਆ ਤੇ ਨਾਲੇ ਪੰਜ ਸੌ ਰੁਪਈਆ ਦੇ ਗਿਆ। ਮੈਂ ਹੁਣ ਕੁੜੀ ਨੂੰ ਕੀ ਦੇਊਂਗਾ? ਇੰਨਾ ਕੁਛ ਵੀ ਨਹੀਂ ਕੋਲੇ ਤਾਂ। ਕੁੜੀ ਵੀ ਭੈਣ ਤਿਉਹਾਰ ਤੇ ਆਉਂਦੀ ਆ। ਹੈਂ, ਜੇ ਨਹੀਂ ਕੁਛ ਦਿੰਦੇ ਜਵਾਕੜੀ ਹੌਂਕਾ ਲਊਗੀ। ਕਰੀਏ ਤਾਂ ਕੀ ਕਰੀਏ? ਤਿਉਹਾਰ ਵੀ ਬਹੁਤ ਵੱਡਾ ਹੈਂ, ਜੇ ਨਹੀਂ ਕੁਛ ਦਿੰਦੇ ਜਵਾਕੜੀ ਹੌਂਕਾ ਲੈਂਦੀ ਹੈ। ਇੱਕ ਮਾਂ ਪਿਓ ਹੈ ਨਹੀਂ, ਜੇ ਮਾਂ ਪਿਓ ਬੈਠਾ ਹੁੰਦਾ ਉਹ ਆਪ ਕਰ ਦਿੰਦੇ, ਫਿਰ ਮੈਨੂੰ ਕੋਈ ਫਿਕਰ ਨਹੀਂ ਸੀ। ਹੁਣ ਮੇਰੇ ਸਾਲ ਦਾ ਕੀ ਕਰਿਆ ਜਾਵੇ? ਚੱਲ ਜੱਸੂ ਨਾਲ ਕਰਦੇ ਆ ਰਾਏ, ਫਿਰ ਕੀ ਕਹਿੰਦੀ ਹੈ, ਕਿਤੋਂ ਤਾਂ ਕੱਢੂ ਕੁਛ ਨਾ ਕੁਛ।
ਓਹੋ, ਬੱਸ ਜੀ ਨੇ ਘੰਟਾ ਲਾਤਾ, ਲੈ ਘੰਟਾ ਆਉਣ ਚ ਲੱਗ ਗਿਆ, ਘੰਟਾ ਜਾਣ ਚ। ਤੇ ਮੰਮੀ ਨੂੰ ਐ ਤਾਂ ਨਹੀਂ ਕਿਹਾ ਹੈਗਾ ਵੀ ਚੱਲ ਟਾਈਮ ਲੱਗੂ ਜਾਣ ਆਉਣ ਚ, ਵੀ ਕੀ ਮੈਂ ਬੈਠੂੰਗੀ। ਅਗਲਾ ਚਾਹ ਪਾਣੀ ਚ ਰਹਿ ਜਾਂਦਾ ਵੀ ਰਾਤ ਲਾਇਆ ਫਿਰ ਕੀ ਹੋ ਗਿਆ। ਸਰਿਆ ਪਿਆ ਮੰਮੀ ਦਾ ਬਸ, ਕੀ ਕਹਾਂ।
ਗੰਡੇ ਜੇ ਵੀ ਸਮਾਰਦਾ ਇਕੱਠੇ ਨਾ, ਆਹ ਕੰਮ ਕ- ਹੁੰਦਾ ਗਾ, ਖਰਾਬ ਹੋ ਜਾਂਦੇ ਆ। ਚਲ ਉਹਦੇ ਆਉਂਦੇ ਆਉਂਦੇ ਸਾਰਾ ਕੁਝ ਹੋ ਜੂ ਸੈੱਟ। ਮੈਨੂੰ ਲੱਗਦਾ ਕੁੜੀ ਆ ਗਈ, ਇਹ ਤਾਂ ਫੇਰ ਵੀ ਕਰ ਲੂੰਗੀ। ਲੈ ਜਵਾਕੜੀ ਧੁੱਪੇ ਖੜੀ ਹੋਣੀ ਆ, ਛੇਤੀ ਛੇਤੀ ਖੋਲਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਕਦੋਂ ਦੀ ਡਿੱਕੀ ਆਨੀ ਆ ਤੈਨੂੰ, ਅੱਜ ਤਾਂ ਦਿਨ ਕਰਮਾਂ ਵਾਲਾ ਗਾ ਜਿਹੜਾ ਤੂੰ ਆ ਗਈ।
ਮੈਂ ਕਿਹਾ ਚੱਲ ਜਾ ਆਵਾਂ, ਫਿਰ ਦੀਦੀ ਵਰਗੇ ਨੇ ਆਉਣਾ ਹੈ। ਹੋਰ ਬਾਈ ਘਰੇ ਹੀ ਹੈ?
ਚੱਲ ਵਧੀਆ ਕੀਤਾ ਆ ਗਈ। ਉਹ ਬਸ ਮੈਂ ਫੋਨ ਕਰਦੀ ਆਉਂਦੀ ਹੋਣਗੇ, ਇੱਥੇ ਆ ਜਾ। ਹੋਰ ਦੱਸ, ਘਰੇ ਸਾਰੇ ਠੀਕ ਆ?
ਸਾਰੇ ਵਧੀਆ ਭਾਬੀ, ਤੁਸੀਂ ਦੱਸੋ।
ਹੋਰ ਬਾਈ ਦਾ ਫੋਨ ਆ ਜਾਂਦਾ? ਕੰਮ ਧੰਦਾ ਵਧੀਆ ਚੱਲੀ ਜਾਂਦਾ ਉਹਦਾ?
ਹਾਂ, ਫੋਨ ਆ ਜਾਂਦਾ, ਕਹਿੰਦੇ ਵਧੀਆ ਵੀ ਹਜੇ ਆਇਆ ਤਾਂ ਜਾਣਾ ਨੀ ਉਹਨਾਂ ਤੋਂ, ਤੈਨੂੰ ਪਤਾ ਸਾਲ ਕੀ ਹੋਇਆ ਗਿਆ ਇਹਨੂੰ, ਫਿਰ ਔਖਾ ਹੋ ਜਾਂਦਾ।
ਸਹੀ ਗੱਲ ਆ। ਹੋਰ ਦੱਸ ਮਾਸੀ ਕਿਵੇਂ ਆ?
ਜਾਣਾ ਜਾਇਆ, ਪਰ ਕੰਮ ਸਾਰਾ ਨਿਬੇੜ ਕੇ ਜਾਈਂ, ਆ ਕੇ ਚਾਰ ਵਾਲੀ ਬੱਸ ਤੇ ਆ ਜੀ।
ਕਿੱਧਰ ਖੋ ਗਈ? ਕੀ ਸੋਚਣ ਲੱਗ ਗਈ?
ਕੁਛ ਨੀ ਭਾਬੀ, ਸਾਰੇ ਵਧੀਆ। ਮੈਂ ਤਾਂ ਉਹ ਸੋਚਣ ਲੱਗ ਗਈ, ਮੈਂ ਕਿਹਾ ਵੀ ਬਾਈ ਨੀ ਹਜੇ ਤੱਕ ਨਹੀਂ ਆਏ ਤੇ ਟਾਈਮ ਹੋਈ ਜਾਂਦਾ।
ਓਹੋ ਲੈ ਦੱਸ, ਹਜੇ ਤੈਨੂੰ ਮਤਲਬ ਅੱਧਾ ਘੰਟਾ ਵੀ ਨਹੀਂ ਹੋਇਆ ਹੋਣਾ ਪੂਰਾ ਆਈ ਨੂੰ, ਤੇ ਹੁਣੇ ਤੂੰ ਜਾਣ ਦੀਆਂ ਗੱਲਾਂ ਕਰਨ ਲੱਗ ਗਈ ਹੈਂ। ਵੈਸੇ ਵੀ ਤੇਰੇ ਬਾਈ ਤਾਂ ਅੱਜ ਐਂ ਕਹੀ ਜਾਂਦਾ ਸੀ, ਕਹਿੰਦਾ ਉਹ ਕੁੜੀ ਨੂੰ ਕਹਾਂਗੇ ਵੀ ਰਾਤ ਲਾ ਜੂਗੀ।
ਨਹੀਂ, ਐ ਤਾਂ ਸਾਡੀ ਮੰਮੀ ਵੀ ਕਹਿੰਦੀ ਸੀ ਵੀ ਰਾਤ ਲਾ ਆਈ, ਫਿਰ ਤੈਨੂੰ ਪਤਾ ਵੀ ਦੀਦੀ ਉਹਨਾਂ ਨੇ ਆਉਣਾ ਭਾਬੀ, ਫਿਰ ਉਹ ਵੀ ਕੋਈ ਘਰੇ ਤਿਆਰੀ ਕਰਨੀ ਆ, ਫਿਰ ਐ ਨਾ ਮਨ ਚ ਸੋਚਣ ਕੁੜੀਆਂ, ਫਿਰ ਤੈਨੂੰ ਪਤਾ ਕਹਿ ਦਿੰਦੀ ਆ ਕਈ ਵਾਰ ਵੀ ਅਸੀਂ ਆਈਆਂ ਤੇ ਆ ਭਾਬੀ ਹੈ ਨੀ।
ਨਹੀਂ ਨਹੀਂ ਸਹੀ ਹੈ ਬਈ, ਤੇਰਾ ਹੱਕ ਬਣਦਾ ਗਾ ਰਹਿਣ ਦਾ ਘਰੇ।
ਤਾਂ ਕਰ ਹਾਂ ਮੰਮੀ, ਹਾਂ ਉਹ ਤਾਂ ਕਹਿੰਦੀ ਸੀ, ਮੰਮੀ ਤਾਂ ਕਹਿੰਦੀ ਸੀ ਚਾਹੇ ਚਾਰ ਦਿਨ ਲਾਇਆ।
ਚੱਲ ਐਂ ਕਰੀ, ਹੁਣ ਤੂੰ ਜਾ ਵੜਾ, ਚੱਲ ਤਿਉਹਾਰ ਆ, ਫਿਰ ਵਿੱਚ ਦੀ ਨਾ ਦੋ ਚਾਰ ਦਿਨ ਲਾ ਜੀ ਇੱਥੇ।
ਹੂੰ ਹੂੰ ਮੰਮੀ ਉਹ ਤਾਂ ਬਾਹਲਾ ਮੋਹ ਕਰਦੇ ਆ, ਜਮੀ ਨੀ ਇਹਨਾਂ ਦੇ ਆਉਣ ਯਾਦ ਆਉਣ ਦਿੰਦੇ, ਬਹੁ- ਸਾਰੇ ਬਹੁਤ ਵਧੀਆ, ਡੈਡੀ ਵੀ ਮੰਮੀ ਵੀ।
ਚੱਲ ਵਧੀਆ ਭੈਣੇ, ਤੂੰ ਸੁਖੀ ਆ ਤਾਂ ਅਸੀਂ ਵੀ ਸੁਖੀ ਆ, ਹਨਾ? ਤੂੰ ਸੁਖੀ ਰਹੇਂਗੀ, ਸਾਡੀਆਂ ਵੀ ਅੰਦਰਾਂ ਸੁਖੀ ਰਹਿਣਗੀਆਂ ਵੀ ਚੱਲ ਸਾਡੀ ਧੀ ਅਹ, ਸੁਖੀ ਆ।
ਹੋਰ ਬਸ ਐਂ ਸੀ ਬਸ, ਕਈ ਵਾਰ ਤਾਂ ਇਕੱਲੇ ਬੈਠੇ ਹੋ ਬੇ- ਬੇਬੇ ਬਾਪੂ ਦੀ ਯਾਦ ਆ ਜਾਂਦੀ ਹੈ।
ਚੱਲ ਕੋਈ ਨਾ, ਐਵੇਂ ਨਾ ਤੂੰ ਮਨ ਤੇ ਲਿਆਇਆ ਕਰ, ਅਸੀਂ ਬੈਠੇ ਆ ਨਾ, ਤੈਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਆ ਜਾਂ ਤੈਨੂੰ ਕੁਛ, ਜਦੋਂ ਮਰਜ਼ੀ ਆ, ਤੇਰਾ ਘਰ ਆ ਇਹ।
ਤੁਹਾਡੇ ਹਿਸਾਬ ਤੇ ਤੁਰੀ ਫਿਰਦੀ ਆ ਭਾਬੀ, ਤੁਸੀਂ ਤਾਂ ਮੈਨੂੰ ਜਮੀ ਨਹੀਂ ਆਇਆ ਚੇਤੇ ਆਉਣ ਦਿੱਤਾ ਜਦੋਂ ਦੇ ਬੇਬੇ ਬਾਪੂ ਗਏ ਨੇ ਆਪਣੇ।
ਲੈ ਦੱਸ।
ਤੁਸੀਂ ਤਾਂ ਮੇਰੇ ਲਈ ਇੱਕ ਬਰਾ- ਬੇਬੇ ਬਾਪੂ ਦੇ ਬਰਾਬਰ ਹੀ ਹੋ।
ਲੈ ਮੇਰੀ ਗੱਲ ਸੁਣ, ਕਿਉਂ ਚੇਤੇ ਆਉਣ ਦਵਾਂਗੇ? ਦੱਸ ਕੰਮ ਲੱਗੇ, ਤੂੰ ਵੀ ਇਸੇ ਘਰ ਦੀ ਧੀ ਆ, ਹੈਂ? ਉਹ ਇਹ ਤਾਂ ਕਹਿੰਦੇ ਨਾ ਮੋਹ ਪਿਆਰ ਦੀ ਹੁੰਦੀ ਹੈ ਦੁਨੀਆ।
ਓਹੋ,
ਚਾਹ ਚਾਹ ਤਾਂ ਪੀ ਲਈ, ਰੋਟੀ ਬਣਾ ਕੇ ਲਿਆਉਣੀ ਆ।
ਲੈ ਬਾਈ ਵੀ ਆ ਗਿਆ।
ਲੈ ਭੈਣ ਆਈ ਬੈਠੀ ਆ ਹੈਂ।
ਚਲ ਵਧੀਆ ਟਾਈਮ ਨਾਲ ਆ ਗਏ।
ਹੋਰ ਮੈਨੂੰ ਤਾਂ ਐਸੀ ਅੱਜ ਵੀ ਕਿ ਬਾਈ ਨੇਰੇ ਹੀ ਆਊਗਾ।
ਹੋ ਹੋ,
ਨਹੀਂ ਨਹੀਂ, ਮੈਂ ਕਹਿ ਕੇ ਤੋਰਿਆ ਸੀ ਸਵੇਰੇ।
ਗਰਮੀ ਬਾਹਲੀ ਆ।
ਲੈ ਤੁਸੀਂ ਬੈਠੋ,
ਹੋਰ ਠੀਕ ਆ ਭੈਣੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਤੁਸੀਂ ਠੀਕ ਹੋ?
ਹਾਂ, ਚਾਹ
ਲੈ ਤੁਸੀਂ ਇੱਥੇ ਬਹਿ ਜਾਓ, ਮੈਂ ਤੁਹਾਨੂੰ ਚਾਹ ਲਿਆ ਕੇ ਦਿੰਨੀ ਆ।
ਚਾਹ ਪਿਆਤੀ ਸੀ ਕੁੜੀ ਨੂੰ?
ਹਾਂ ਹਾਂ, ਹੁਣੀ ਬਸ ਆ ਦੇ ਕੱਪੀਆਂ ਹੀ ਧਰੀਆਂ ਹੁਣੀ।
ਆਏ ਹਾਏ।
ਬਹਿ ਜਾਓ ਇੱਧਰ,
ਬਹਿ ਜਾ ਬਾਈ, ਬਹਿ ਜਾ।
ਹੋਰ ਭੈਣੇ ਠੀਕ ਆ ਘਰੇ ਸਾਰੇ?
ਨਾਲ ਮੈਂ ਰੋਟੀ ਰੋਟੀ ਦਾ ਕਰਦੀ ਆ।
ਹਾਂ ਬਾਈ, ਸਾਰੇ ਵਧੀਆ।
ਅੱਛਾ ਅੱਛਾ, ਕਦੋਂ ਕੁ ਆ ਗਈ ਸੀ?
ਮੈਨੂੰ ਹੋ ਗਿਆ ਅੱਧਾ ਘੰਟਾ ਇਹਨੂੰ।
ਓਹੋ, ਫਿਰ ਮੈਂ ਖੇਤ ਨੂੰ ਵਗ ਗਿਆ ਸੀ, ਫਿਰ ਤੈਨੂੰ ਪਤਾ ਹੀ ਆ, ਫਿਰ ਇਕੱਲੇ ਨੂੰ ਸਾਰੇ ਪਾਸੇ ਭੱਜਣਾ ਪੈਂਦਾ।
ਹਾਂ ਭਾਬੀ ਦੱਸਦੀ ਸੀ।
ਤੇ ਉਹ ਦੂਜਾ ਆਪਣਾ ਪ੍ਰਾਹੁਣਾ ਵਧੀਆ ਕਰੀ ਜਾਂਦਾ ਕੰਮ ਧੰਦਾ?
ਹਾਂ ਬਾਈ ਵਧੀਆ, ਫੋਨ ਫਾਨ ਆ ਜਾਂਦਾ, ਕਹਿੰਦੇ ਵਧੀਆ ਚੱਲਦਾ ਕੰਮ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ ਬਾਈ, ਮੈਂ ਰੱਖੜੀ ਲੈ ਕੇ ਆਈ ਸੀ, ਫਿਰ ਤੈਨੂੰ ਦੱਸਿਆ ਸੀ ਭਾਬੀ ਨੇ ਵੀ ਮੁੜਨਾ ਮੈਂ।
ਅੱਛਾ ਅੱਛਾ, ਚੱਲ ਕੋਈ ਨਾ, ਬੰਨ ਦੇ ਫਿਰ। ਆਹੋ, ਤੂੰ ਵੀ ਫਿਰ ਤੇਰੀ ਵੀ ਅਖੀਰਲੀ ਬਾਸੀ ਆ, ਇਹ ਤੋਂ ਬਾਅਦ ਤੈਨੂੰ ਫੇਰ ਬੋਲਣਗੇ ਘਰੇ ਗਈ ਨੂੰ।
ਨਹੀਂ ਨਹੀਂ, ਉਹ ਉਹ ਹੀ ਨਹੀਂ ਬੋਲਦਾ ਬਾਈ, ਸਾਰੇ ਬਹੁਤ ਵਧੀਆ।
ਉਹ ਚੱਲ ਫਿਰ ਜੇ ਮੂੰਹ ਤੇ ਨਹੀਂ ਕਹਿੰਦਾ, ਅਗਲਾ ਊਂ ਕਹਿ ਦਿੰਦਾ ਵੀ ਹਨੇਰੇ ਹੋਈ ਬੜੀ ਆ।
ਹਾਂ ਐ ਤਾਂ ਹੈ ਪਿੱਛ ਊਂ ਹਾਂ ਚੱਲ ਕੋਈ ਨਾ, ਕੋਈ ਨਾ ਬਾਈ।
ਆਹ ਗੱਲਾਂ ਨੇ, ਹੋਰ ਨਹੀਂ। ਲੈ ਬੰਨ ਦੇ, ਮੈਂ ਤਾਂ ਹੱਥ ਵੀ ਨਹੀਂ ਧੋਤੇ। ਲੈ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਡੱਬਾ ਲਿਆਉਣ ਦੀ ਕੀ ਲੋੜ ਸੀ ਇੰਨਾ?
ਹਾਂ ਬਾਈ। ਲੈ ਭਰਾਵਾ, ਖਾਲੀ ਰੱਖੜੀ ਥੋੜੀ ਲੈ ਕੇ ਆਉਂਗੀ।
ਉਹ ਚੱਲ ਉਹੀ ਦੋ ਰੁਪਏ ਕੰਮ ਆ ਜਾਂਦੇ।
ਮੰਮੀ ਤਾਂ ਕਹਿੰਦੀ ਖਾਲੀ ਨਾ ਜਾਈ, ਵੀ ਲੈ ਕੇ ਜਾਈ, ਮਿੱਠਾ ਵੀ ਜ਼ਰੂਰੀ ਹੁੰਦਾ।
ਅੱਛਾ, ਹੂੰ, ਇਹ ਤਾਂ ਹੈ, ਚਾਹੇ ਦੋ ਲੱਡੂ ਲਿਆਉਂਦੀ।
ਹੂੰ। ਚੱਲ ਕੋਈ ਨਾ, ਬਹੁਤ ਹੈ ਵਧੀਆ।
ਉਹ ਨਾ ਐਂ ਕਰ ਤੂੰ, ਤੂੰ ਬੈਠ ਭੈਣੇ, ਉਹ ਮੈਂ ਫਿਰ ਜਦੋਂ ਖੇਤ ਨੂੰ ਗਿਆ ਨਾ, ਮੈਂ ਬਟੂਆ ਅੰਦਰ ਹੀ ਰੱਖ ਗਿਆ ਸੀ।
ਹਾਂ ਬਾਈ। ਅੱਛਾ। ਚੱਲ ਕੋਈ ਨਾ ਬਾਈ ਬੈ-
ਉਹ ਮੈਂ ਕਿਹਾ ਕਈ ਵਾਰੀ ਨਾ ਡੱਗੀ ਡੁੱਗੀ 'ਚ ਡਿੱਗ ਪੈਂਦਾ ਹੈਂ, ਤੇ ਤੂੰ ਬੈਠ ਇੱਥੇ ਤੇ ਮੈਂ ਆ ਗਿਆ।
ਹਾਂ ਹਾਂ।
ਚੰਗਾ।
ਕੋਈ ਨਾ ਬਾਈ, ਕੋਈ।
ਆਹੋ।
ਲੈ ਆ ਸੈੱਟ ਕਰ ਲਿਆ।
ਖੜ ਜਾ, ਇਹਨੂੰ ਰੱਖ ਲਾ ਕੇ ਨਾ ਇੱਥੇ।
ਕੀ ਹੋ ਗਿਆ?
ਮੈਂ ਕੁੜੀ ਨੂੰ ਤਾਂ ਰੱਖੜੀ ਬੰਨਤੀ, ਰੁਪਈਏ ਤਾਂ ਵੀਹ ਸੀ ਬਟੂਏ 'ਚ ਯਾਰ।
ਓਹੋ, ਤੁਸੀਂ ਕਿਉਂ ਫਿਕਰ ਕਰਦੇ ਹੋ? ਮੈਂ ਉਹੀ ਤਾਂ ਕਰਕੇ ਲਿਆਈ ਜਾਂਦੀ ਸੀ। ਆਹ ਦੇਖੋ ਸੂਟ ਤੇ ਪੈਸੇ ਗਿਆਰਾਂ ਸੌ ਰੁਪਈਆ।
ਹਾਂ,
ਕੀ ਹੋ ਗਿਆ?
ਆਹ ਸੂਟ ਜਿਹਾ ਉਹ ਨੀ ਜਿਹੜਾ ਤੇਰਾ ਭਰਾ ਦੇ ਕੇ ਗਿਆ ਸੀ?
ਓਹੋ, ਫਿਰ ਕੀ ਹੋ ਗਿਆ? ਮੈਂ ਪਾ ਲਿਆ, ਉਹਨੇ ਪਾ ਲਿਆ, ਇੱਕੋ ਹੀ ਗੱਲ ਆ। ਹੁਣ ਜਵਾਖੜੀ ਆਈ ਆ, ਹੁਣ ਆਪਾਂ ਖਾਲੀ ਹੱਥ ਤੁਰਾਂਗੇ ਹੈ? ਚੰਗਾ ਲੱਗਦਾ? ਫਿਰ ਕੀ ਹੋ ਗਿਆ? ਤੁਹਾਨੂੰ ਪਤਾ ਵੀ ਮੇਰੇ ਪੇਕਿਆਂ ਨੇ ਦਿੱਤਾ, ਉਹਨੂੰ ਤਾਂ ਨਹੀਂ ਪਤਾ। ਉਹਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ। ਬਸ ਇੱਥੇ ਚੁੱਪ ਕਰ ਜਾਓ, ਕੋਈ ਨਾ, ਤੁਸੀਂ ਕੁਛ ਨਾ ਐਵੇਂ ਦਿਮਾਗ ਤੇ ਬੋਝ ਨਾ ਪਾਓ।
ਉਹ ਮੈਂ ਕਿਹਾ, ਉਹ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਫਿਰ ਬਾਅਦ ਚ ਹੁਣ ਚੱਲ ਹੋਰ ਹੈਗਾ ਤਾਂ ਕੋਈ ਹੋਰ ਦੇ ਦੇ ਦਾ ਹੁਣ।
ਹਾਂ, ਨਹੀਂ ਨਹੀਂ, ਕੋਈ ਨਹੀਂ, ਬਸ ਤੁਸੀਂ ਚੁੱਪ ਕਰ ਜਾਓ। ਬਹੁਤ ਸੋਹਣਾ ਸੂਟ ਆ, ਸੋਹਣਾ ਵੀ ਲੱਗੂਗਾ ਉਹਦੇ ਤੇ।
ਹੈਂ,
ਮੈਂ ਗਿਆਰਾਂ ਸੌ ਰੁਪਈਆ ਰੱਖਤਾ ਜਿਹੜਾ ਬਾਈ ਦੇ ਕੇ ਗਿਆ ਸੀ।
ਚੱਲ ਤੇਰਾ ਚੱਲ ਕੋਈ ਨਹੀਂ ਦੇ ਧੀ ਭੈਣ ਨੂੰ।
ਹਾਂ, ਆ ਦਿਓ ਉਹਨੂੰ। ਹਾਂ, ਆਪਦੇ ਹੱਥ ਨਾਲ।
ਹੈਂ, ਮੈਂ ਕਹਿੰਦਾ ਤੂੰ ਹੀ ਨਹੀਂ, ਤੂੰ ਹੀ ਦੇ।
ਨਹੀਂ ਨਹੀਂ, ਤੂੰ ਆਪਦੇ ਹੱਥ ਨਾਲ ਦੇ, ਤੂੰ ਸ਼ਗਨ ਕਰ, ਇੰਨੇ ਨਾਲੋਂ ਖੁਸ਼ ਹੋ ਜਾਓ।
ਹੈਂ,
ਉਹਨੂੰ ਕਵਾਂਗੇ ਵੀ ਅਸੀਂ ਤਾਂ ਸੂਟ ਸੂਟ ਲਿਆਈ ਬੈਠੇ ਸੀ।
ਕੀ ਕਰਨ ਲੱਗੇ ਬਾਈ ਅੰਦਰ? ਭਾਬੀ ਵੀ ਅੰਦਰ ਚਲ ਗਈ। ਲੈ ਦੱਸ, ਮੇਰੀ ਬ- ਬੱਸ ਲੰਘ ਜੂ।
ਉਹ ਆ ਗਏ, ਆ ਗਏ ਭੈਣੇ, ਆ ਗਏ।
ਮੰਮੀ ਕਹਿੰਦੀ ਸੀ ਮੁੜਿਆ ਕੀ ਇਹਨਾਂ ਨੂੰ ਕੀ ਦੱਸ।
ਕੋਈ ਨਾ, ਮੈਂ ਛੱਡਿਆ ਤੈਨੂੰ ਜੇ ਬੱਸ ਲੰਘ ਗਈ। ਇਹ ਲੈ।
ਆ ਕੀ ਬਾਈ ਤੁਸੀਂ?
ਉਹ ਕੋਈ ਨਾ ਭੈਣੇ,
ਮ- ਮੇਰੀ ਗੱਲ ਸੁਣ ਬਾਈ, ਮੈਂ ਇਹ ਚੀਜ਼ਾਂ ਥੋੜੀ ਲੈਣ ਆਈ ਆ।
ਓਹੋ, ਅਸੀਂ ਕਦੋਂ ਕਿਹਾ ਵੀ ਤੂੰ ਇਹ ਕੁਛ ਲੈਣ ਆਈ ਆ? ਪਰ ਅਸੀਂ ਤਾਂ ਆਪਦੀ ਖੁਸ਼ੀ ਨਾਲ ਦਿੰਨੇ, ਤੂੰ ਰੱਖ ਇਹ, ਤੈਨੂੰ ਖਾਲੀ ਹੱਥ ਥੋੜਾ ਤੋਰਾਂਗੇ। ਆ ਤੇਰੇ ਪੈਸੇ ਆ, ਆ ਤੇਰਾ ਸੂਟ ਆ, ਸਮਾਲ ਹੀ ਨਾਲੇ
ਉਹੀ ਤਾਂ ਹੈ।
ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਭਾਬੀ।
ਤੇਰੇ ਸਮਾਉਣ ਵਾਲੇ ਲਿਆਂਦਾਗਾ।
ਮੈਂ ਕਹਿੰਦੀ ਸੀ ਵੀ ਮੈਂ ਇੰਨ- ਮੇਰੀ ਗੱਲ ਸੁਣ, ਇੰਨੇ ਮੈਂ ਪੈਸੇ ਨਹੀਂ ਰੱਖਣੇ।
ਓਏ ਕੋਈ ਨਾ ਭੈਣੇ, ਕੋਈ ਨਾ, ਮੇਰੀ ਗੱਲ ਸੁਣ, ਪਰਮਾਤਮਾ ਦਿੱਤਾ ਸਭ ਕੁਛ ਹੈ ਹਨਾ। ਹੁਣ ਤੂੰ ਸ- ਰੱਖੜੀ ਐਡਾ ਵੱਡਾ ਤਿਉਹਾਰ ਆ, ਹੁਣ ਤੈਨੂੰ ਖਾਲੀ ਥੋੜੀ ਤੋਰ ਦਈਏ। ਤੂੰ ਵੀ ਤਾਂ ਜਾ ਕੇ ਆਪਦੇ ਉੱਥੇ ਸ਼ਰੀਕਿਆਂ 'ਚ ਮੂੰਹ ਦਿਖਾਉਣਾ।
ਐਵੇਂ ਕਮਲ ਨਾ ਕੁੱਟਿਆ ਕਰ, ਕੋਈ ਨਾ ਰੱਖ, ਅਸੀਂ ਕੋਈ ਤੈਨੂੰ ਬਾਹਲਾ ਨਹੀਂ ਦੇਤਾ। ਫਿਰ ਕੀ ਹੋ ਗਿਆ? ਲੋਕ ਤਾਂ ਆਪਦੀਆਂ ਭੈਣਾਂ ਨੂੰ ਇੰਨਾ ਇੰਨਾ ਕੁਛ ਦੇ ਦਿੰਦੇ ਨੇਗੇ, ਅਸੀਂ ਤਾਂ ਫਿਰ ਵੀ ਸਾਨੂੰ ਐ ਅਫਸੋਸ ਹੋ ਜਾਂਦਾ ਵੀ ਤੈਨੂੰ ਫਿਰ ਵੀ ਅਸੀਂ ਆਹ ਥੋੜਾ ਜਿਹਾ ਇੱਕ ਆਹ ਸੂਟ ਤੇ ਆਹ ਪੈਸੇ ਦੇ ਕੇ ਤੋਰੀ ਜਾਂਦੇ ਆ।
ਮੇਰੇ ਲਈ ਤਾਂ ਭਾਬੀ ਇਹ ਸੋਨੇ ਤਾਰਾਂ ਨੇ। ਇੰਨਾ ਤਾਂ ਮੈਂ ਮੈਨੂੰ ਐ ਲੱਗਦਾ ਜੇ ਮੇਰੀ ਮਾਂ ਬਾਪ ਜਿਉਂਦੇ ਹੁੰਦੇ ਉਹਨਾਂ ਨੇ ਨਹੀਂ ਸੀ ਕਰਨਾ ਜਿੰਨਾ ਤੁਸੀਂ ਕਰਦੇ ਹੋ ਮੇਰਾ।
ਲੈ ਕਮਲ ਗਿਆ, ਅਸੀਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ?
ਲੈ, ਉਹ ਕੋਈ ਨਾ ਭੈਣੇ, ਫੇਰ ਕੀ ਹੁੰਦਾ ਹੈ? ਜਿੰਨਾ ਸਾਡਾ ਹੱਕ ਹੈ ਘਰੇ, ਤੇਰਾ ਵੀ ਹੱਕ ਹੈ।
ਨਾਲੇ ਐਵੇਂ ਨਾ ਤੂੰ ਫਿਕਰ ਕਰਿਆ ਕਰ ਕਾਸੀ ਚੀਜ਼ ਦੀ।
ਆਹੋ।
ਚੱਲ ਹੁਣ ਮੈਂ ਰੋਟੀ ਲਿਆਉਣੀ ਆ, ਰੋਟੀ ਰੋਟੀ ਖਾ ਕੇ ਤੇ ਫਿਰ ਬਾਗ ਜੀ ਤੋਂ ਬਸ ਮੈਂ ਆਉਣੀ ਆ।
ਭਾਬੀ ਬਾਹਲੀ ਖੇਚਲ ਕਰ ਲਈ ਤੁਸੀਂ।
ਕੋਈ ਨਾ, ਕੋਈ ਨਾ।
ਉਹ ਕੋਈ ਨਾ, ਕੋਈ ਨਾ ਭੈਣੇ, ਕੋਈ।
ਲੈ ਦੱਸ, ਮੈਂ ਬਾਈ ਕੀ ਸੋਚਦਾ ਹੋਊਗਾ? ਮੈਨੂੰ ਪਤਾ ਮੇਰੇ ਭਰਾ ਦੇ ਹਾਲਾਤ, ਘਰ ਦੇ ਹਾਲਾਤ।
ਮੈਂ ਇੰਨੇ ਪੈਸੇ ਥੋੜੀ ਲੈ ਕੇ ਜਾਣੇ ਆ, ਇੰਨਾ ਸੋਹਣਾ ਸੂਟ ਲੈ ਕੇ ਰੱਖਿਆ ਮੇਰੀ ਭਰਜਾਈ ਨੇ। ਦੇਖ ਲੈ, ਮੰਮੀ ਕਹਿੰਦੀ ਸੀ ਵੀ ਤੇਰੀ ਭਰਜਾਈ ਸਿਆਣ ਦੀ ਨੇ, ਇੰਨਾ ਸੋਹਣਾ ਸੂਟ ਲੈ ਕੇ ਰੱਖਿਆ ਹੋਊਗਾ ਦੋ ਹਜ਼ਾਰ ਦਾ ਘੱਟੋ ਘੱਟ। ਦੇਖ ਲੈ, ਉੱਪਰ ਤਾਂ ਹਜ਼ਾਰ ਗਿਆਰਾਂ ਸੌ ਸ਼ਗਨ ਦੇਤਾ।
ਆ ਜਾ, ਆ ਜਾ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਹੁਣ ਤਾਂ ਹਨੇਰਾ ਹੋ ਗਿਆ ਕਪੇਲਾ, ਤੈਨੂੰ ਦੋ ਬੱਸਾਂ ਬਦਲਣੀਆਂ ਪੈਣਗੀਆਂ।
ਕੁਛ
ਆ ਫੜ ਤੇਰਾ ਸੂਟ, ਨਾਲੇ ਪਹਿਲਾਂ ਭੁੱਲ ਨਾ ਜਾਈ।
ਕੁਛ ਨਹੀਂ ਹੁੰਦਾ ਬਾਈ, ਮੈਨੂੰ ਐ ਸੀ ਦੇਖ ਕੁੜੀ ਆਊਗੀ ਸਾਡੀ ਵੀ, ਹੈਂ, ਕੀ ਫਾਇਦਾ।
ਹਾਂ, ਉਹ ਫਾਇਦੇ ਨੂੰ ਤਾਂ ਕੀ ਹੈਗਾ।
ਲੈ ਪੁੱਤ ਚੀਜ਼ੀ ਖਾ ਲਈ।
ਉਹ ਲੈ, ਉਹ ਇੰਨੇ ਨੂੰ ਕੀ ਹੈ?
ਇਹਨੂੰ ਕੀ ਲੈ?
ਲੈ,
ਮੇਰਾ ਭਤੀਜਾ ਮਸਾਂ ਇੱਕੋ ਇੱਕ
ਨਹੀਂ ਫਿਰ ਸੌ ਥੋੜੇ ਦੇ ਜਾ।
ਉਹ ਸੌ ਦੇ ਦੇ ਭੈਣੇ।
ਤੈਨੂੰ ਤਾਂ ਨੀ ਦਿੱਤੇ ਭਾਬੀ, ਮੈਂ ਤਾਂ ਉਹਦੇ ਭਤੀਜੇ ਨੂੰ ਦਿੱਤੇ ਆ।
ਹੱਦ।
ਚੰਗਾ ਚੀਜ਼ੀ ਖਾ ਲਈ।
ਉਹ ਮੇਰੀ ਗੱਲ ਸੁਣ, ਉਰੇ ਆ, ਖੜ ਜਾ ਭੈਣੇ, ਖੜ ਜਾ, ਤੂੰ ਇੰਨੇ ਪੈਸੇ ਕਰਨੇ ਆ।
ਆ ਤੂੰ ਬਸ ਤੇਰੇ ਮਾਨ ਤਾਂ ਰੱਖ, ਆ ਰੱਖ ਤੂੰ ਬਸ, ਆ ਰੱਖ ਲੈ ਪੁੱਤ, ਲੈ ਲਾ, ਕੋਈ ਨਾ, ਇੰਨੀ ਬਹੁਤ ਆ।
ਹਾਂ, ਕੋਈ ਨਾ, ਇਹਦਾ ਸੌ ਡੇਢ ਸੌ ਦਾ ਰੋਜ਼ ਖਾ ਜਾਂਦਾਗਾ।
ਹਾਂ, ਇਹਨੂੰ ਕੀ ਆ।
ਚੱਲ ਐਂ ਕਰ, ਤੂੰ ਕੁੜੀ ਨੂੰ ਅੱਡੇ ਤੇ ਚੜਾਇਆ ਉਹਨੇ।
ਹਾਂ, ਚੱਲ ਆ ਜਾ, ਤੈਨੂੰ ਚੜਾ ਕੇ ਆਵਾਂ।
ਆਹੋ, ਤੇ ਜਾ ਕੇ ਫੋਨ ਕਰਦੀ ਫਿਰ ਮੈਨੂੰ, ਚੰਗਾ?
ਠੀਕ ਹੈ ਬਾਈ, ਕੋਈ ਨਾ।
ਆਹੋ, ਚੱਲ ਪੁੱਤ, ਆਪਾਂ ਗੰਡੇ ਗੁੰਡੇ ਸਾਫ਼ ਕਰਗੇ।
ਆ ਜਾ।
ਪਏ ਹੋ ਮੰਮੀ?
ਦੇਣੀ ਛਪਾਤਾ।
ਇੱਕ ਵਜੇ ਤਾਂ ਮੈਂ ਵੀ ਪਹੁੰਚੀ ਸੀਗੀ, ਪਹਿਲਾਂ ਬੱਸ ਨਹੀਂ ਆਈ, ਅੱਡੇ ਤੇ ਕਿੰਨਾ ਟਾਈਮ ਬੈਠੀ ਰਹੀ ਮੈਂ, ਤੇ ਫਿਰ ਬਾਈ ਗਿਆ ਹੋਇਆ ਸੀ ਖੇਤ, ਝੋਨੇ ਨੂੰ ਪਾਣੀ ਲਾਈ ਜਾਂਦਾ ਸੀਗਾ। ਉਸ ਤਾਂ ਮੈਂ ਘੰਟਾ ਵੀ ਨਹੀਂ ਬੈਠੀ, ਤੁਹਾਨੂੰ ਪਤਾ ਨਾਲ ਦੋ ਬੱਸਾਂ ਬਦਲਣੇ ਪੈਂਦੀਆਂ ਨੇ, ਕਿਹੜਾ ਨੇੜੇ ਆ। ਬਾਈ ਚੜਾ ਗਿਆ ਸੀ ਅੱਡੇ ਤੋਂ ਮੈਨੂੰ, ਤੇ ਆਹ ਸੂਟ ਦਿੱਤਾ ਰੱਖੜੀ ਦਾ, ਨਾਲੇ ਕੰਬਲ ਲਾਇਆ ਸੀ ਇਹਨਾਂ ਦਾ, ਆਹ ਗਿਆਰਾਂ ਸੌ ਰੁਪਇਆ ਲਾਇਆ ਸੀ।
ਚੱਲ ਉਹ ਤਾਂ ਠੀਕ ਆ, ਪਰ ਇਹੋ ਜਿਹੇ ਤਾਂ ਆਪਾਂ ਤਾਂ ਇਹੋ ਜਿਹੇ ਕੰਮ ਵਾਲਿਆਂ ਨੂੰ ਦਿੰਨੇ ਆ, ਕੰਮ ਕਰਦੀਆਂ ਘਰੇ। ਤੇ ਆਏ ਆ ਮਾਵਾਂ ਨੂੰ ਹੀ ਪਰਖ ਹੁੰਦੀ ਧੀਆਂ ਦੀ, ਮਾਵਾਂ ਹੀ ਦਿੰਦੀਆਂ ਹੁੰਦੀਆਂ, ਭਰਜਾਈਆਂ ਤਾਂ ਭਰਜਾਈਆਂ ਹੀ ਹੁੰਦੀਆਂ। ਚਲ ਠੀਕ ਆ, ਰੱਖ ਲਈ, ਕਿਸੇ ਨੂੰ ਦੇਣ ਲੈਣ ਚ ਚਲਾਇਆ ਜਾਊਗਾ। ਹੋਰ ਭਰਜਾਈਆਂ ਤਾਂ ਵੀ ਭਰਜਾਈਆਂ ਹੀ ਹੁੰਦੀਆਂ, ਤਾਂਹੀਓ ਤਾਂ ਕਹਿੰਦੇ ਆ ਮਾਵਾਂ ਨੇ ਪੇਕੇ ਹੁੰਦੇ ਆ।
ਆ ਪੈਸੇ ਮੰਮੀ।
ਲੈ ਆ ਲੈ ਜਾ ਅੰਦਰ, ਤੇ ਨਾਲੇ ਚਾਹ ਪੀ ਲੈ ਤੇ ਨਾਲੇ ਕੋਈ ਦਾਲ ਰੋਟੀ ਦਾ ਕਰ ਲਾ, ਹੁਣ ਦਿਨ ਛਿਪਦਾ ਜਾਂਦਾ।
ਠੀਕ ਹੈ ਜੀ।
ਗਈ ਸੀ ਹੁੱਬ ਕੇ, ਲੈ ਜਾਨੀ ਆ ਰੱਖੜੀ ਬੰਨਣ, ਕੀ ਦੇਤਾ? ਕੋਡੂਆਂ ਖੋਟਾ ਸੂਟ ਦਿੱਤਾ ਵੀ ਚੱਜ ਦਾ ਤੂੰ ਸੂਟ ਤਾਂ ਦੇ ਦੇ, ਸਾਲ ਪਿੱਛੋਂ ਤਾਂ ਜਾਂਦੀ ਐ ਇੱਕ ਦਿਨ, ਕਿਸੇ ਕੰਮ ਦਾ ਨਹੀਂ ਦਿੱਤਾ। ਚਲ ਮੈਂ ਤਾਂ ਕੀ ਲੈਣਾ, ਮੈਨੂੰ ਤਾਂ ਕੀ ਲੋੜ ਆ ਕਹਿਣ ਦੀ।
ਆ ਗਿਆ ਸੰਦੀਪ ਦਾ। ਹੈਲੋ, ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ? ਆ ਜਾਂਦੀ ਫਿਰ ਤੂੰ। ਕਿਉਂ ਫੇਰ ਆਏਂਗੀ? ਕੀ ਗੱਲ? ਮੈਂ ਤਾਂ ਕਿੱਦੇ ਦੀ ਡੀਕੀ ਜਾਨੀ ਆ ਵੀ ਲੈ ਰੱਖੜੀਆਂ ਨੂੰ ਆਊਗੀ, ਰੱਖੜੀਆਂ ਨੂੰ ਆਊਗੀ, ਤੂੰ ਜਵਾਬ ਦੇਈ ਜਾਨੀ ਆ। ਆਏ ਨਾ ਕਰ, ਮੇਰਾ ਤਾਂ ਜੀ ਨਹੀਂ ਲੱਗਣਾ ਹੈਗਾ। ਕੋਈ ਨੀ, ਇੱਕ ਰਾਤ ਦਾ ਕੀ ਸੀਗਾ। ਚੱਲ ਚੰਗਾ, ਮਰਜ਼ੀ ਆ ਤੇਰੀ ਫਿਰ। ਮੈਂ ਤਾਂ ਕਹਿੰਦੀ ਸੀ ਆ ਜਾਂਦੀ ਇੱਕ ਦੋ ਦਿਨ, ਕੰਮ ਤਾਂ ਹੋ ਹੀ ਜਾਂਦੇ ਹੁੰਦੇ ਆ, ਆਪੇ ਤੇਰੀ ਮੰਮੀ ਕਰ ਲੈਂਦੀ। ਚੱਲ ਚੰਗਾ, ਠੀਕ ਹੈ। ਲੈ ਉਹਨੇ ਉਹਨੇ ਤਾਂ ਜਵਾਬ ਦੇਤਾ।
ਕੀ ਆਂਦੀ?
ਹੁਣ ਮੇਰੇ ਤਾਂ ਦਿਲ ਨੂੰ ਕੁਛ ਹੋਣ ਲੱਗ ਗਿਆ।
ਕਿਉਂ
ਇੰਨੇ ਦਿਨਾਂ ਦੀ ਡੀਕਦੀ ਸੀ ਵੀ ਆਊਗੀ ਆਊਗੀ, ਉਹ ਕਹਿੰਦੀ ਕਿ ਆਇਆ ਨਹੀਂ ਜਾਂਦਾ ਗਾ, ਕੰਮ ਕੰਮ ਵਾਲਾ ਕਰੇ ਫੇਰ ਆਜੂ ਕਿਤੇ।
ਕਿਉਂ? ਦੇਖ ਦੇਖ ਲਿਆ ਰਿਜ਼ਲਟ, ਜਦੋਂ ਤੂੰ ਨਹੀਂ ਜਾਣ ਦਿੰਦੀ ਕਿਸੇ ਦੀ ਧੀ ਨੂੰ ਤੇ ਤੇਰੀ ਨੂੰ ਕੌਣ ਆਉਣ ਦਿਊ? ਤੈਨੂੰ ਆਪਦੀ ਆਪ ਨਹੀਂ ਆਉਂਦੀ? ਹੁਣ ਪਤਾ ਲੱਗਦਾ ਵੀ ਐਂ ਕਹੀਦਾ। ਤੂੰ ਤਾਂ ਜਰਕ ਨੇ ਕੱਲ ਕਹਿਤਾ ਚਾਰ ਵਾਲੀ ਬੱਸ ਤੇ ਆ ਜੀ, ਐਵੇਂ ਜਿਵੇਂ ਅਗਲੇ ਕਰਦੇ ਆ, ਐਸਾ ਤਾਂ ਕਰ ਲਓ, ਐਸਾ ਤਾਂ ਭਰ ਲਓ। ਨਹੀਂ ਮੈਂ ਤੈਨੂੰ ਉਦੋਂ ਦਾ ਕਹੀ ਜਾਂਦਾ ਵੀ ਨਹੀਂ ਨਹੀਂ।
ਉਹਦੀ ਤਾਂ ਨਾ ਸੱਸ ਬਾਹਲੀ ਭੈੜੀ ਐ, ਉਹਨੇ ਨੀ ਆਉਣ ਦਿੱਤਾ ਉਹਨੂੰ।
ਹੂੰ ਆਹ ਉਹਦੀ ਸੱਸ ਤਾਂ ਆਪੀ ਭੈੜੀ ਐ। ਮੈਂ ਤੈਨੂੰ ਤੂੰ ਬਾਰ-ਬਾਰ ਕਹੀ ਜਾਂਦਾ ਵੀ ਜੇ ਤੂੰ ਨਹੀਂ ਜਾਣ ਦਿੰਦੀ, ਅਗਲਾ ਕਿਉਂ ਆਉਣ ਦਿੰਦਾ? ਉਹ ਕੀ ਘਾਟਾ ਕਿਤੇ?
ਹੁਣ ਮੈਂ ਤਾਂ ਕਹਿ ਹੀ ਦਿੱਤਾ ਵੀ ਚੱਲ ਤੂੰ ਜਾਵੜਾ ਭਾਵੇਂ ਆਥਣ ਨੂੰ ਆ ਜੇ।
ਤੂੰ ਤਾਂ ਜਰਕ ਨੇ ਕਹਤਾ ਵੀ ਚਾਰ ਚਾਰ ਤੇ ਆ ਜੀ,
ਚੱਲ ਭੇਜ ਤਾਂ ਦਿੱਤੀ।
ਭੇਜ ਤਾਂ ਦਿੱਤੀ। ਮੈਂ ਤੈਨੂੰ ਉਸ ਦਿਨ ਦਾ ਸਮਝ ਆਈ ਜਾਂਦਾ ਵੀ ਇਹ ਵੀ ਕਿਸੇ ਦੀ ਕੁੜੀ ਐ, ਜਿਵੇਂ ਆਪਦੀ ਕੁੜੀ ਐ ਇਹ ਵੀ ਕਿਸੇ ਦੀ ਕੁੜੀ ਐ। ਐ ਨਹੀਂ ਕਰਨਾ ਚਾਹੀਦਾ ਤੈਨੂੰ, ਭੇਜ ਦਿਆ ਕਰ, ਚੰਗੀ ਰਵੇਂਗੀ।
ਚੱਲ ਕੋਈ ਨੀ, ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਨੀ ਮੈਂ ਇਦੂ ਮੁੜ ਕੇ ਕਹਿੰਦੀ ਹੈਗੀ।
ਹਾਂ ਬਸ ਫਿਰ
ਹਾਂ, ਹੁਣ ਜਦੋਂ ਇਹਦਾ ਜੀ ਕਰੂਗਾ ਉਦੋਂ ਜਾਵੇ, ਮਿਲ ਆਵੇ ਤੇ ਜਿਵੇਂ ਮਰਜ਼ੀ ਕਰੇ, ਐਦੂ ਮੁੜ ਕੇ ਨੀ ਕਹਿੰਦੀ। ਇਹ ਵੀ ਆਪਦੀਆਂ ਧੀਆਂ ਹੀ ਹੁੰਦੀਆਂ।
ਆਵੇ ਤੁ ਤੁਸੀਂ ਬੁੜੀਆਂ ਜਾਣਦੀਆਂ ਨਹੀਂ ਨਾ, ਜਿੰਨਾ ਚਿਰ ਤੁਹਾਨੂੰ ਪਤਾ ਨਹੀਂ ਲੱਗਦਾ ਉਹਨਾਂ ਚਿਰ ਤੁਸੀਂ ਗੋਲਦੀਆਂ ਨਹੀਂ, ਕਿੰਨੇ ਕਹਿ ਲੋ।
ਹਾਂ, ਚੱਲ ਹੁਣ ਨੀ ਐਦੂ ਮੁੜ ਕੇ ਕਹਿੰਦੀ ਮੈਂ। ਦਿਨ ਦਿਹਾੜ ਤਾਂ ਜਾਣਾ ਹੀ ਹੁੰਦਾ ਧੀ ਪੁੱਤ ਨੇ।
ਬਸ ਫਿਰ ਇੱਥੇ ਗੱਲ ਮੁੱਕ ਗਈ।
ਹਾਂ, ਹੁਣ ਜਿਵੇਂ ਮੇਰਾ ਮਨ ਆਏ ਹੋਈ ਜਾਂਦਾ, ਦੁਖੀ ਹੋਈ ਜਾਂਦਾ ਵੀ ਉਹਦੀ ਸੱਸ ਨੇ ਨੀ ਆਉਣ ਦਿੱਤੀ, ਉਵੇਂ ਫਿਰ ਮੈਨੂੰ ਵੀ ਕੋਈ ਕਹਿੰਦਾ ਹੋਊਗਾ ਉਹਦੀ ਸੱਸ ਨੀ ਆਉਣ ਦਿੰਦੀ ਹੈਗੀ। ਚੱਲ ਐਦੂ ਮੁੜ ਕੇ ਨੀ ਕਹਿੰਦੀ, ਆਉਣ ਜਾਣ ਬਣਿਆ ਹੀ ਹੈ।